ਸਾਲਾਂ ਦਾ ਚਾਲੀ ਹਜ਼ਾਰ ਤਨਖਾਹ ਤੇ ਹੈ, ਚਾਲੀ ਹਜ਼ਾਰ ਤੋਂ ਰੁਪਈਆ ਨਹੀਂ ਵੱਧਦਾ। ਇਹਦੇ ਕੋਲੇ ਪੜਨ ਵਾਲੇ ਨੀਟ ਪਾਸ ਕਰਕੇ ਡਾਕਟਰ ਬਣ ਗਏ, ਇਹਦੇ ਕੋਲੇ ਪੜਨ ਵਾਲੇ ਜੇਈ ਪਾਸ ਕਰਕੇ ਆਈਆਈਟੀ ਕਰਕੇ ਇੱਕ ਇੱਕ ਕਰੋੜ ਦੇ ਪੈਕੇਜ ਲੈ ਗਏ, ਚਾਲੀ ਹਜ਼ਾਰ ਤੇ ਹੀ ਫਿਰਦਾ। ਇਹਦੇ ਕੋਲੇ ਪੜਨ ਵਾਲੇ ਪੁਲਿਸ 'ਚ ਲੱਗੇ, ਉਹ ਕਹਿੰਦੇ ਡੰਡੇ ਨਹੀਂ ਮਾਰਦੇ, ਉੱਥੋਂ ਹੀ ਪੜ੍ਹੇ ਸੀ। ਇਹ ਹਾਲਤ ਆ, ਇਹ ਨੀਤੀ ਦੀ ਹਾਲਤ ਆ। ਉਸ ਨੀਤੀ ਖਿਲਾਫ ਲੜੋ ਜਿਹੜੀ ਨੀਤੀ ਤੁਹਾਨੂੰ ਢਾਈ ਜਾਂਦੀ ਆ, ਜਿਹੜੀ ਇਕਾਨਵੇਂ ਤੋਂ ਆ ਗਈ। ਇਸ ਕਰਕੇ ਜੇ ਗੁੱਸਾ ਆਉਂਦਾ ਹੋਵੇ, ਆ ਕੰਪਿਊਟਰ ਵਾਲੀਆਂ ਕੁੜੀਆਂ ਹੋ ਗਈਆਂ ਵੀ ਵੀਹ ਵੀਹ ਸਾਲ ਹੋ ਗਏ ਪੱਕੇ ਨਹੀਂ ਹੁੰਦੀਆਂ। ਪੱਕੇ ਇਹ ਸਰਕਾਰਾਂ ਨਹੀਂ, ਇਹ ਨੀਤੀ ਨਹੀਂ ਲਾਗੂ ਕਰਨ ਦਿੰਦੇ। ਜਿਹੜੇ ਕਹਿੰਦੇ ਸੀ ਰੈਵੋਲੂਸ਼ਨ ਲਿਆਉਣੀ ਆ, ਉਹ ਰੈਵੋਲੂਸ਼ਨ ਲਿਆਉਂਦੇ ਲਿਆਉਂਦੇ ਅਰਵਿੰਦ ਮੋਦੀ ਨੂੰ ਲਿਆਏ। ਅਰਵਿੰਦ ਮੋਦੀ ਕੌਣ ਆ? ਇੰਟਰਨੈਸ਼ਨਲ ਮੋਨਿਟਰੀ ਫੰਡ ਦਾ ਮੁਲਾਜ਼ਮ ਆ। ਉਹ ਨੀਤੀਆਂ ਲਾਗੂ ਕਰਦਾ। ਉਹ ਕਹਿੰਦਾ ਪੰਜਾਬ ਦੇ ਸਾਢੇ ਤਿੰਨ ਲੱਖ ਪੈਨਸ਼ਨਰਾਂ ਤੇ ਜੀਐਸਟੀ ਲਾਉਣਾ, ਪੰਜਾਬ ਦੇ ਦੋ ਲੱਖ ਸੱਤਰ ਹਜ਼ਾਰ ਮੁਲਾਜ਼ਮਾਂ ਤੇ ਜੀਐਸਟੀ ਲਾਉਣਾ, ਉਹ ਅਰਵਿੰਦ ਮੋਦੀ ਕਹਿੰਦਾ। ਕਾਂਗਰਸੀ ਕੈਪਟਨ ਅਮਰਿੰਦਰ ਸਿੰਘ ਸੁਰੇਸ਼ ਕੁਮਾਰ ਆਈਏਐਸ ਰਿਟਾਇਰ ਨੂੰ ਚੱਕੀ ਫਿਰਦਾ ਸੀ, ਉਹ ਨੀਤੀਆਂ ਲਾਗੂ ਕਰਦੇ ਸੀ। ਬਾਬਾ ਬਾਦਲ ਮਨਟੇਕ ਸਿੰਘ ਆਹਲੂਵਾਲੀਏ ਦੀ ਘਰ ਵਾਲੀ ਈਸ਼ਾਨ ਆਹਲੂਵਾਲੀਏ ਨੂੰ ਲਈ ਫਿਰਦਾ ਰਿਹਾ, ਬਈ ਨੀਤੀਆਂ ਉਹੀ ਲਾਗੂ ਕਰਦੇ ਸੀ। ਇਸ ਕਰਕੇ ਐ ਨਾ ਲੱਗੇ ਲੜਾਈ ਨਿੱਜੀ ਦੀ, ਲੜਾਈ ਨੀਤੀਆਂ ਦੀ ਆ। ਲਗਾਤਾਰ ਲੜਨਾ ਪਊਗਾ, ਲੰਬੇ ਲੜਨਾ ਪਊਗਾ, ਦਮ ਰੱਖ ਕੇ ਲੜਨਾ ਪਊਗਾ। ਇੱਕ ਧਰਨਾ, ਇੱਕ ਮੁਜ਼ਾਹਰਾ ਤੁਹਾਨੂੰ ਨਹੀਂ ਪੱਕੇ ਕਰਾ ਸਕਦਾ। ਲੰਬੇ ਸਮੇਂ ਤੋਂ ਬਾਅਦ ਕੰਪਿਊਟਰ ਅਧਿਆਪਕ ਜਥੇਬੰਦੀ ਸਹੀ ਦਿਸ਼ਾ ਦੇ ਵਿੱਚ ਵੱਧ ਗਈ, ਸਹੀ ਦਿਸ਼ਾ ਦੇ ਵਿੱਚ ਲੜਨ ਲੱਗ ਗਈ। ਮੈਂ ਤੁਹਾਨੂੰ ਗਰੰਟੀ ਦਿੰਦਾ, ਆਉਣ ਵਾਲੇ ਦੋ ਚਾਰ ਮਹੀਨਿਆਂ 'ਚ ਕੰਪਿਊਟਰ ਅਧਿਆਪਕਾਂ ਦਾ ਫੈਸਲਾ ਹੋਊ। ਫੈਸਲਾ ਚੰਗਾ ਹੋਊਗਾ, ਮਾੜਾ ਹੋਊਗਾ, ਤੁਹਾਡੀ ਜਥੇਬੰਦਕ ਤਾਕਤ ਤੇ ਨਿਰਭਰ ਕਰਦਾ। ਮੈਰੀਟੋਰੀਅਸ ਦਾ ਵੀ ਨਿਬੇੜਾ ਹੋਊਗਾ। ਇੱਕ ਐਜੂਕੇਸ਼ਨ ਡਿਪਾਰਟਮੈਂਟ ਦਸ ਦਸ ਤਰ੍ਹਾਂ ਦੇ ਡਿਪਾਰਟਮੈਂਟ ਕਰਤੇ। ਮਾਸਟਰ ਛੇ ਹਜ਼ਾਰ ਦਾ ਵੀ ਆ, ਮਾਸਟਰ ਦਸ ਹਜ਼ਾਰ ਦਾ ਵੀ ਆ, ਮਾਸਟਰ ਪੱਚੀ ਹਜ਼ਾਰ ਦਾ ਵੀ, ਮਾਸਟਰ ਚਾਲੀ ਹਜ਼ਾਰ ਦਾ ਵੀ ਆ। ਤਰ੍ਹਾਂ ਤਰ੍ਹਾਂ ਦੀਆਂ ਵੰਨਗੀਆਂ ਕਰਤੀਆਂ, ਮੁਲਕ ਭਰ ਨੂੰ ਵੇਚਣ ਲੱਗੇ। ਤੇ ਨਾਰਾ ਕਾਹਦਾ? ਇਨਕਲਾਬ ਜਿੰਦਾਬਾਦ ਦਾ। ਇਸ ਕਰਕੇ ਇਸ ਝੂਠੇ ਇਨਕਲਾਬ ਦੇ ਖਿਲਾਫ ਸਾਰੇ ਡਟ ਕੇ ਲੜੋ। ਨੀਤੀਆਂ ਦੀ ਲੜਾਈ ਸਾਰਿਆਂ ਨਾਲ ਆ। ਸਾਥੀਓ, ਸਾਡੇ ਕੋਲੇ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਅਠਾਈ ਤਰੀਕ ਦੀ, ਐਸੇ ਅਠਾਈ ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਉਹਨਾਂ ਦੇ ਸੀਐਮ ਹਾਊਸ ਆਪਾਂ ਮੀਟਿੰਗ ਆਪ ਨਹੀਂ ਲਈ, ਨਾਲ ਠੇਕਾ ਮੁਲਾਜ਼ਮ ਮੋਰਚੇ ਨੂੰ ਵੀ ਦਵਾਈ ਆ, ਪੇ ਸਕੇਲ ਬਹਾਲੀ ਫਰੰਟ ਨੂੰ ਵੀ ਦਵਾਈ ਆ। ਇਹ ਵੀ ਸਾਡੇ ਭਰਾ, ਇਹਨਾਂ ਨੂੰ ਵੀ ਇਸ ਮੀਟਿੰਗ ਸ਼ਾਮਲ ਕੀਤਾ। ਅਠਾਈ ਤਰੀਕ ਦੀ ਮੁੱਖ ਮੰਤਰੀ ਪੰਜਾਬ ਨਾਲ ਤੁਹਾਨੂੰ ਮੀਟਿੰਗ ਮਨਜ਼ੂਰ ਆ ਸਾਰਿਆਂ ਨੂੰ? ਕਰੋ ਹੱਥ ਖੜੇ।
ਲੋਕ ਏਕਤਾ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਲੜਦੇ ਲੋਕ ਜ਼ਿੰਦਾਬਾਦ, ਜਿੰਦਾਬਾਦ ਜਿੰਦਾਬਾਦ।
ਹਾਂ, ਤੇ ਇੱਕ ਮੀਟਿੰਗ ਜਾਂ ਇੱਕ ਰੈਲੀ ਹੱਲ ਨਹੀਂ ਕਰ ਸਕਦੀ, ਇਹ ਲੜਾਈ ਹੈ, ਇੱਕ ਇੱਕ ਡੰਡਾ ਇੱਕ ਡੰਡਾ। ਤੁਸੀਂ ਕੰਪਿਊਟਰ ਅਧਿਆਪਕ ਲੰਬੇ ਸਮੇਂ ਤੋਂ ਲੜਦੇ ਆ। ਮੈਂ ਬੇਨਤੀ ਕਰੂੰਗਾ ਸਾਡੇ ਐਸਪੀ ਸਾਹਿਬ।